ਸ੍ਰੀ ਰਾਗ ਤ੍ਰਿਲੋਚਨ ਕਾ।
ਇਹ ਵਿਰਾਗਮਈ ਪ੍ਰਕਰਨ ਕਬੀਰ ਸਾਹਿਬ ਨੇ ਉਚਾਰਿਆ ਸੀ। ਹੁਣ ਵਿਰਾਗ ਦਾ ਪ੍ਰਕਰਨ ਜਾਣ ਕੇ ਭਗਤ ਤਰਲੋਚਨ ਦਾ ਸ਼ਬਦ ਗੁਰੂ ਸਾਹਿਬ ਜੀ ਉਚਾਰਦੇ ਆ। ਭਗਤ ਤਰਲੋਚਨ ਜੀ ਬਾਣੀਏ ਹੋਏ ਨੇ, ਇਹਨਾਂ ਦੇ ਅਲਪ ਸੀ ਕਿ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦੇਣ। ਇਹਦੇ ਮਹਾਰਾਜ ਅੰਤਰਜਾਮੀ ਨਾਂ ਰਖਾ ਕੇ 13 ਮਹੀਨੇ ਆ ਕੇ ਬਿਰਧ ਹੋਇਆਂ ਦੀ ਇਸ ਇਸਤਰੀ ਦੀ ਤੇ ਇਹਨਾਂ ਦੀ ਸੇਵਾ ਕਰਦੇ ਰਹੇ ਆ। ਜਿਸ ਪ੍ਰਕਰਨ ਤੇ ਸ਼ਬਦ ਆਇਆ ਨਾਰਾਇਣ ਨਮਸਕਾਰ ਭੂਦੀ ਗਵਾਰੀ, ਉੱਥੇ ਮਹਾਰਾਜ 13 ਮਹੀਨੇ ਇਹਨਾਂ ਦੀ ਸੇਵਾ ਕਰਦੇ ਰਹੇ, ਸੰਤਾਂ ਨੂੰ ਵੀ ਸਾਂਭਦੇ ਰਹੇ। ਫਿਰ ਜਿਸ ਵਕਤ ਮਾਈ ਨੇ ਨਿੰਦਿਆ ਕੀਤੀ, ਸਤੀ ਦਾ ਭੁੱਖਾ ਇਉਂ ਕਹਿ ਦਿੱਤਾ, ਗੁਆਂਢਣ ਕੋਲੇ ਆਟਾ ਮੰਗਣ ਗਈ ਨੂੰ, ਜਿੰਨਾ ਪਰੋਸਦਾ ਕਰਕੇ ਚੁੱਪ ਕਰਕੇ ਛਕ ਲਿਆ ਕਰਨ। ਇਹ ਕਿਹਾ ਸੀ ਵੀ ਜਿੰਨਾ ਦੇ ਦਿਆ ਕਰਨਗੇ ਛਕ ਲਿਆ ਕਰਨਗੇ, ਦੁਬਾਰਾ ਨਹੀਂ ਅਸੀਂ ਲੈਣਾ। ਇਹ ਰੋਜ਼ ਮਾਈ ਪਰੋਸਣ ਲੱਗੀ, ਭੁੱਖੇ ਨਾ ਰਹਿਣ। ਇੱਕ ਦਿਨ ਸਾਰੀ ਪੌਣ ਪਕਾ ਕੇ ਖਾ ਤੀ, ਚੁੱਪ ਕਰਕੇ ਖਾ ਲਈ। ਗੁਆਂਢਣ ਤੋਂ ਆਟਾ ਮੰਗਣ ਗਈ ਤੇ ਨਿੰਦਿਆ ਕਰ ਰਹੀ ਸੀ। ਉਸ ਵੇਲੇ ਮਹਾਰਾਜ ਅਲੋਪ ਹੋ ਗਏ ਸਨ।
ਸ੍ਰੀ ਰਾਗ ਤ੍ਰਿਲੋਚਨ ਕਾ।
ਇਹ ਤਰਲੋਚਨ ਭਗਤ ਜਿਹੜੇ ਹੈ, ਜਿਸਦੇ ਅੰਦਰ ਤਿੰਨਾਂ ਲੋਕਾਂ ਦੇ ਲੋਚਨ ਦਿਸਦਾ ਹੈ, ਤਿੰਨੇ ਲੋਕ ਦਿਸਦੇ ਆ, ਮਾਤ ਲੋਕ, ਪਤਾਲ ਲੋਕ, ਸਵਰਗ ਲੋਕ ਦਾ ਸਾਰਾ ਗਿਆਨ ਹੈ ਜਿਹਨਾਂ ਨੂੰ ਤਰਲੋਚਨ। ਇਸੇ ਪ੍ਰਕਾਰ ਸਾਧ ਸੰਗਤ ਜੀ ਕਹਿੰਦੇ ਨੇ, ਦੇਹ ਦਾ ਲੋਚਨ ਸਰਬਾਨਾ, ਵਿਦਵਾਨਾ ਤ੍ਰਿਲੋਚਨ, ਪੰਚ ਲੋਕ, ਸਭਤ ਲੋਕ ਲੋਚਨ ਪੰਤਾਨ, ਗਿਆਨੀ ਅਨੰਤ ਲੋਚਨਾ ਇਹ ਮੰਨਿਆ ਹੈ। ਇਹ ਤਰਲੋਚਨ ਤਿੰਨਾਂ ਲੋਕਾਂ ਵਿੱਚ ਦੇਖਣ ਵਾਲੇ, ਦਿਸਦਾ ਰੂਪ ਆਪਣੇ ਸਰੂਪ ਨੂੰ ਪ੍ਰਗਟ ਕਰਨ ਵਾਲੇ ਭਗਤ ਤਰਲੋਚਨ ਜੀ ਹੋਏ ਹਨ।
ਮਾਇਆ ਮੋਹ ਮਨ ਆਗਲੜਾ ਪ੍ਰਾਣੀ।
ਇਹ ਪੁਰਾਣਾ ਧਾਰੀ ਜੀ, ਇਹ ਮਾਇਆ ਦਾ ਜਿਹੜਾ ਮੋਹ ਹੈ, ਇਹ ਮਨ 'ਚ ਆਗਲਾ ਨਾ ਅਗਲ ਅਨਾਦ ਕਾਲ ਦਾ ਆ ਕੇ ਚਿੰਬੜਿਆ ਹੋਇਆ, ਪਹਿਲਾਂ ਤੋਂ ਆ ਕੇ ਚਿੰਬੜਿਆ ਹੋਇਆ। ਜਿਉਂ ਰਚਨਾ ਰਚੀ ਹੈ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਇਹ ਪਹਿਲਾਂ ਤੋਂ ਆ ਕੇ ਲੱਗਾ ਹੋਇਆ ਹੈ। ਅੱਗ ਲੜਾ ਅਨਾਦ ਕਾਲ ਦਾ ਤੇ ਅੱਗ ਦੇ ਲੜਾ ਲਾਠ ਦੀ ਨਹੀਂ ਆਈ, ਇਹ ਮਾਇਆ ਦਾ ਮੋਹ ਆ ਕੇ ਲੱਗਾ ਹੋਇਆ ਹੈ।
ਜਰਾ ਮਰਨ ਭਉ ਵਿਸਰ ਗਿਆ।
ਇਸ ਮਾਇਆ ਦੇ ਮੋਹ ਵਿੱਚ ਅਨਾਦ ਕਾਲ ਦੇ ਆਏ 'ਚ ਜਿਹੜਾ ਬੁਢੇਪੇ ਦਾ ਭੈ ਭੁੱਲ ਗਿਆ ਹੈ ਤੇ ਮਰਨ ਦਾ ਭੈ ਭੁੱਲ ਗਿਆ ਹੈ। ਬਾਲਕਪੁਣੇ ਦਾ ਜਿਹੜਾ ਅੰਧ ਗੁੰਗ ਪਿੰਗਲ ਮਤ ਹੀਨ ਗਿਆਨੀ ਦੀ ਵਿਸ਼ਿਆਂ ਦੇ ਅਧੀਨ ਹੋ ਜਾਂਦਾ, ਇਹ ਭੈ ਨੂੰ ਭੁੱਲ ਗਿਆ ਹੈ।
ਕੁਟੰਬ ਦੇਖ ਬਿਗਸ ਹੈ ਕਮਲਾ ਜਿਉ।
ਇਹ ਪਰਿਵਾਰ ਨੂੰ ਵੇਖ ਕੇ ਐਂ ਖੁਸ਼ ਹੁੰਦਾ ਜਿਵੇਂ ਕਮਲਾ ਆਦਮੀ ਐਵੇਂ ਹੱਸੀ ਜਾਂਦਾ, ਇਉਂ ਇਸਤਰੀ ਨੂੰ ਵੇਖ ਕੇ ਹੱਸੀ ਜਾਂਦਾ, ਜਿਵੇਂ ਕਮਲਾ ਆਦਮੀ ਵੇਖ ਵੇਖ ਕੇ ਹੱਸੀ ਜਾਵੇ। ਇਸ ਪ੍ਰਕਾਰ ਦੀ ਹਾਲਤ ਹੈ ਇਹਦੀ। ਕਮਲਾ ਜਿਵੇਂ ਲਕਸ਼ਮੀ ਵਿਸ਼ਨੂੰ ਭਗਵਾਨ ਨੂੰ ਵੇਖ ਕੇ ਹੱਸਦੀ ਹੈ, ਐਂ ਜਿਵੇਂ ਕਹੇ ਭਾਵੇਂ ਵੱਡਾ ਹਾਕਮ ਬਣਿਆ ਹੋਵੇ, ਉਹ ਘਰ ਵਾਲੀ ਦਾ ਸੇਵਕ ਬਣ ਕੇ ਰਹਿੰਦਾ, ਆਗਿਆਕਾਰ ਬਣ ਕੇ ਰਹਿੰਦਾ। ਜਿਵੇਂ ਕਮਲਾ ਲਕਸ਼ਮੀ ਵੇਖ ਕੇ ਵਿਸ਼ਨੂੰ ਖੁਸ਼ੀ ਸੀ, ਐਂ ਵਿਸ਼ਨੂੰ ਭਗਵਾਨ ਮੰਨ ਲੈਂਦੇ ਘਰ ਵਾਲੀਆਂ ਨੂੰ ਤਾਂ ਉਹਨਾਂ ਦੇ ਬੂਟ ਚੱਕ ਚੱਕ ਕੇ ਵੀ ਮੋਟਰ 'ਚ ਲੱਦਣੇ ਹੋਣ ਤਾਂ ਆਪ ਰੱਖਦੇ ਹੈ। ਇਸ ਪ੍ਰਕਾਰ ਦੀ ਹਾਲਤ ਹੈ। ਇਸ ਪ੍ਰਕਾਰ ਕਮਲਾ ਲక్ష్ਮੀ ਵਾਂਗੂ ਵਿਸ਼ਨੂੰ ਦੀ ਵਾਂਗ ਸਮਝ ਕੇ ਕੁੰਡਮ ਨੂੰ ਵੇਖ ਕੇ ਬਾਹਲੇ ਖੁਸ਼ ਹੁੰਦੇ ਹੈ। ਇਹ ਕਮਲਾ ਕਵਲ ਜਿਵੇਂ ਸੂਰਜ ਨੂੰ ਵੇਖ ਕੇ ਖਿੜ ਜਾਂਦੇ ਹੈ, ਐ ਸੂਰਜ ਵਰਗਾ ਮੂੰਹ ਸਮਝ ਕੇ ਭਾਵੇਂ ਕਾਲਾ ਹੀ ਰੰਗ ਹੋਵੇ ਫਿਰ ਵੀ ਖਿੜੇ ਹੀ ਰਹਿੰਦੇ ਹਨਗੇ। ਕੁਦਮ ਦੇਖ ਬਿਗਸੇ ਕਮਲਾ ਜੀ, ਜਿਵੇਂ ਕਮਲਾ ਆਦਮੀ ਐਵੇਂ ਹੱਸੀ ਜਾਂਦਾ ਬਿਨਾਂ ਮਤਲਬ ਤੋਂ, ਇਉਂ ਪਰਿਵਾਰ ਨੂੰ ਵੇਖ ਕੇ ਹੱਸੀ ਜਾਂਦੇ ਖੁਸ਼ ਹੋਏ ਰਹਿੰਦੇ ਹਨ। ਕਮਲਾ ਨੂੰ ਵੇਖ ਕੇ ਜਿਵੇਂ ਭੌਰੇ ਖੁਸ਼ ਹੁੰਦੇ ਆ।
ਪਰ ਘਰ ਜੋਹੈ ਕਪਟ ਨਰਾ।
ਫਿਰ ਵੀ ਸੰਤੋਖੀ ਨਹੀਂ ਰਹਿੰਦਾ ਹੈ। ਜੇ ਆਪਣੀ ਇਸਤਰੀ ਦੇ ਸਤਵਰਤ ਵਿੱਚ ਰਹੇ ਤਾਂ ਵੀ ਚੰਗਾ ਹੈ, ਫਿਰ ਵੀ ਐਸਾ ਕਪਟੀ ਛਲੀਆ ਆਦਮੀ ਹੈ, ਪਰਾਏ ਘਰਾਂ ਨੂੰ ਅਜੇ ਵੀ ਤਾੜ ਲੈਂਦਾ ਇਹਨੂੰ ਪਰਾਈ ਇਸਤਰੀ ਦੀ ਸੰਗਤ ਪ੍ਰਾਪਤ ਹੋ ਜਾਵੇ। ਐਸਾ ਵਿਗੜਿਆ ਹੋਇਆ ਜੀਵਨ ਹੈ, ਗਿਰਿਆ ਹੋਇਆ ਜੀਵਨ ਹੈ, ਜਿਵੇਂ ਗਲੀ ਦਾ ਸੁਭਾਅ ਹੈ, ਤਰੰਗਾਂ ਨੂੰ ਵੇਖਦੀ ਰਹਿੰਦੀ ਹੈ।
ਕਪਟ ਨਰਾ।
ਕਪਟੀ ਛਲੀ ਆਦਮੀ ਐਸਾ ਛਲ ਕਰਦਾ ਹੈ ਕਿ ਮੇਰਾ ਪਤਾ ਨਾ ਲੱਗ ਜਾਵੇ, ਪਰਾਏ ਘਰ ਨੂੰ ਤੱਕ ਲਵਾਂ।
ਦੂੜਾ ਆਏ ਜਮਹਿ ਤਣਾ।
ਸਾਹਿਬ ਕਬੀਰ ਭਗਤ ਤਰਲੋਚਨ ਜੀ ਕਹਿੰਦੇ ਦੂੜਾ ਆਇਓ ਜਮੈ ਤਣਾ, ਇਹ ਦੌੜ ਕੇ ਆ ਰਿਹਾ ਜਮ ਦਾ ਤਣਾ ਪੁੱਤਰ। ਦੂੜਾ ਜਿਹੜਾ ਧੌਲਾ ਆ ਗਿਆ ਨਾ ਪੁੜਪੁੜੀ ਕੋਲ, ਪਿਛਲੇ ਜਿਹੜੇ ਰਾਜੇ ਹੁੰਦੇ ਸੀ ਜਦੋਂ ਪੁੜਪੁੜੀ ਕੋਲੇ ਧੌਲਾ ਆ ਜਾਏ ਉਹਨੂੰ ਆਪਦੇ ਪੁੱਤਰਾਂ ਨੂੰ ਰਾਜ ਦੇ ਕੇ ਜਾ ਕੇ ਤਪ ਕਰਨ ਲੱਗ ਜਾਂਦੇ ਸੀ। ਇਸੇ ਪ੍ਰਕਾਰ ਕਹਿੰਦੇ ਦੂੜਾ ਧੌਲਾ ਜਿਵੇਂ ਦਸ਼ਰਥ ਦੇ ਆ ਗਿਆ ਸੀ, ਰਾਮਚੰਦਰ ਨੂੰ ਰਾਜ ਦੇਣ ਲੱਗਾ ਸੀ, ਉਹ ਕਕੇਈ ਨੂੰ ਭਰਤ ਨੂੰ ਦਵਾਤਾ ਸੀ, ਰਾਮਚੰਦਰ ਨੂੰ 14 ਸਾਲ ਬਨਵਾਸ ਦਵਾਤਾ ਸੀ। ਇਸ ਪ੍ਰਕਾਰ ਫਰਮਾਉਂਦੇ ਹਨ ਇਹ ਦੂੜਾ ਜਿਹੜਾ ਧੌਲਾ ਆ ਗਿਆ ਇਹ ਭਾਈ ਜਮ ਦਾ ਪੁੱਤਰ ਹੈ, ਇਹ ਜਮ ਦਾ ਸੁਨੇਹਾ ਤਣਾ ਸੁਨੇਹੇ ਦਾ। ਇਹ ਦੂੜਾ ਦੌੜ ਕੇ ਜਿਹੜਾ ਆਇਆ ਹੈ, ਦੂੜਾ ਨਾਂ ਸੁਨੇਹੇ ਦਾ ਹੈ, ਦੂੜਾ ਨਾਂ ਪੇੜੇ ਦਾ ਹੈ। ਦੋ ਆਦਮੀਆਂ ਨੂੰ ਮਿਲ ਕੇ ਆਉਣਾ ਦੋ ਤਿੰਨ, ਚੌਂ ਨੂੰ ਮਿਲ ਕੇ ਆਉਣਾ ਧਾੜ ਹੁੰਦੀ ਹੈ, ਬਾਹਰਾਂ ਨੂੰ ਮਿਲ ਕੇ ਆਉਣਾ ਫੌਜ ਹੁੰਦੀ ਹੈ, ਦੋ ਚੌਂ ਨੂੰ ਆਉਣਾ ਇਹ ਸਾਧ ਸੰਗਤ ਜੀ ਇਹ ਦੂੜਾ ਇਹਨੂੰ ਕਹਿੰਦੇ ਹੈ। ਇਸ ਪ੍ਰਕਾਰ ਇਹ ਜਿਹੜੇ ਧੌਲੇ ਆ ਗਏ ਹੈ, ਇਹ ਜਮਨ ਦੇ ਪੁੱਤਰ ਹੈ। ਇਹ ਮੌਤ ਨੂੰ ਚੇਤੇ ਕਰਾਉਣ ਵਾਸਤੇ ਵੀ ਤਗੜਾ ਹੋ ਜਾ, ਹੁਣ ਤੇਰੇ ਸਿਰ ਤੇ ਮੌਤ ਆਈ, ਕਿਉਂ ਦੌੜ ਕੇ ਆ ਰਿਹਾ, ਜਮ ਦਾ ਤਾਣ ਬਲ ਨਾਲ ਜਮ ਆ ਰਿਹਾ, ਪਕੜ ਕੇ ਲੈ ਜਾਏਗਾ। ਇਸ ਪ੍ਰਕਾਰ ਜਮ ਦਾ ਪਿਆਰ ਹੈ ਉਸ ਦੇਹ ਦੇ ਨਾਲ, ਜਿਹਦੇ ਧੌਲੇ ਆ ਜਾਂਦੇ ਹੈ ਕਿ ਹੁਣ ਇਹਨੂੰ ਪਕੜ ਕੇ ਲੈ ਜਾਣਾ ਮੈਂ। ਦੂੜਾ ਆਇਆ ਹੋ, ਇਹ ਧੌਲਾ ਆਇਆ ਨਾ ਸਮਝਣ ਕਰ ਜਮੇ ਤਣਾ, ਜਿਹੜਾ ਜਮ ਹੈ ਨਾ ਉਹ ਤਾਣ ਵਾਲਾ ਬਲ ਵਾਲਾ ਉਹ ਆਇਆ ਸਮਝੋ। ਇਸ ਪ੍ਰਕਾਰ ਭੈ ਕਰ ਵਰਾਗ ਕਰ ਦਿੰਦੇ ਵਿੱਚ ਕਿ ਦੇਹ ਮੇਰੀ ਰਹਿਣੀ ਨਹੀਂ, ਮੈਂ ਛੱਡ ਕੇ ਚਲੇ ਜਾਣਾ ਹੈ। ਦੂੜਾ ਪੇੜੇ ਦੀ ਨਹੀਂ ਆਈ, ਦੌੜ ਕੇ ਆਇਆ ਹੈ ਇਹ।
ਤਿਨ ਅਗਲੜਾ ਮੈਂ ਰਹਿਣ ਨਾ ਜਾਏ।
ਉਹ ਜਿਹੜੇ ਜਮਦੂਤ ਜਦੋਂ ਆਉਣਗੇ ਨਾ ਤੈਨੂੰ ਅੱਗ ਲੜਾਵੇਂ, ਉਹਨਾਂ ਦੇ ਅਗਰ ਭਾਵ ਨੇ, ਉਹਨਾਂ ਦੇ ਆਇਆਂ ਦੇ ਵਕਤ
ਰਹਿਣ ਨਾ ਜਾਏ।
ਉਹ ਫਿਰ ਅਗਰ ਭਾਵ ਨੇ ਰਹਿਆ ਨਹੀਂ ਜਾਵੇਗਾ ਕਿਸੇ ਦੇ ਪਾਸੋਂ ਵੀ। ਜਦੋਂ ਜਮ ਲੈਣ ਵਾਸਤੇ ਆ ਗਏ ਉਦੋਂ ਅੰਤ ਮਰੇ ਪਛਤਾਵ ਪੁਰਸ਼ੀ ਪਰ ਜੇ ਜਗ ਹੋਏ ਅਵਤਾਰ ਕਹਾਏ। ਰੇਵਣ ਲੈ ਲੈ ਕੇਲ ਹੀ ਕਾਲ ਕੇ ਲਾਗਤ ਕਾਹੇ ਨ ਕਾਇਮ ਕਾਏ। ਸਾਰਿਆਂ ਨੂੰ ਤੁਰਨਾ ਪਵੇਗਾ, ਆਪਣ ਵਾਰੀ ਸਭ ਸੇ ਆਵਾ ਪੱਕੀ ਖੇਤੀ ਲੈਣੀ ਹੈ। ਸੋ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀ ਹੈ। ਜਿਸਕੇ ਜੀ ਪ੍ਰਾਣ ਕੋ ਸਹਿ ਮਨੋ ਵਿਸਾਰੀਐ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ ਹਨ।
ਤਿਨ ਅਗਲੜਾ ਨੈ ਰਹਿਣ ਨਾ ਜਾਏ।
ਉਹਨਾਂ ਜਮਾਂ ਦੇ ਅੱਗਰ ਭਾਵ ਨੂੰ ਅਸੀਂ ਕਹਿੰਦੇ ਹਾਂ ਕਿਸੇ ਤੋਂ ਰਿਹਾ ਨਹੀਂ ਜਾਣਾ।
ਕੋਈ ਕੋਈ ਸਾਜਣ ਆਏ ਕਹੈ,
ਇਸ ਪ੍ਰਕਾਰ ਸਾਧ ਸੰਗਤ ਜੀ, ਇੱਕ ਆਦਮੀ ਸੀ, ਸੌਂਚੀ ਪੱਕੀ ਖੇਡਦੇ ਸੀ, ਸੰਤ ਜੱਬੋ ਵਾਲੀ ਗੁਰਬਖਸ਼ ਸਿੰਘ, ਇਹ ਮਾਝੇ ਵਿੱਚ ਖੇਡ ਕਰਾਇਆ ਕਰਦੇ। ਬਾਬੇ ਬਕਾਲੇ ਤੋਂ 4-5 ਮੀਲ ਤੇ ਹੈ ਸਥਾਨ ਉਹਨਾਂ ਦਾ। ਉੱਥੇ ਲੋਕ ਆ ਕੇ ਖੇਡਾਂ ਕਰਿਆ ਕਰਦੇ, ਮੱਸਿਆ ਨੂੰ ਆ ਕੇ ਇਕੱਠੇ ਹੋਇਆ ਕਰਦੇ। ਇੱਕ ਸੌਂਚੀ ਪੱਕੀ ਖੇਡਣ ਵਾਲਾ ਸੀ, ਕਹਿੰਦਾ ਮੈਂ ਤਾਂ ਚਿਖਾ ਚੋਂ ਵੀ ਪੈ ਕੇ ਨਿਕਲ ਪਿਆ ਨਹੀਂ ਰਹਿਣਾ, ਨਿਕਲ ਜੂ। ਇਹ ਜਦੋਂ ਕਈਆਂ ਹੰਕਾਰ ਨਾਲ ਗਿਆ ਚੜ੍ਹ ਕੇ ਉਸੇ ਵੇਲੇ ਡਿੱਗ ਪਿਆ, ਡਿੱਗ ਕੇ ਬਾਂਹ ਟੁੱਟ ਗਈ, ਉੱਠੇ ਹੀ ਨਾ। ਕਹਿੰਦੇ ਸੰਤ ਕੀ ਗੱਲ ਹੋ ਗਈ? ਤੇ ਤੂੰ ਤਾਂ ਕਹਿੰਦਾ ਮੈਂ ਚਿਖਾ ਚੋਂ ਨਹੀਂ ਪਿਆ ਰਹਿਣਾ, ਜਮਾਂ ਦੇ ਹੱਥ ਨਹੀਂ ਆਉਣਾ, ਹੁਣ ਤੂੰ ਉੱਠ ਹੀ ਨਹੀਂ ਸਕਦਾ। ਇਹੀ ਜਿਹੀ ਹਾਲਤ ਹੋ ਜਾਂਦੀ ਹੈ ਜਦੋਂ ਆ ਜਾਂਦਾ ਅੰਤ ਦਾ ਸਮਾਂ, ਉਹਨਾਂ ਦੇ ਅੱਗਰ ਭਾਵ ਕੋਈ ਤੋਂ ਰਿਹਾ ਨਹੀਂ ਜਾਣਾ ਹੈ।
ਕੋਈ ਕੋਈ ਸਾਜਣ ਆਏ ਕਹੈ,
ਕੋਈ ਜੇ ਸੱਜਣ ਹੋਵੇ, ਕੋਈ ਜਿਹੜਾ ਵਿਰਾਗ ਵਾਲਾ ਹੋਵੇ, ਕੋਈ ਸੱਜਣਾ ਵਿੱਚੋਂ ਜਿਹੜਾ ਪਰਮੇਸ਼ਰ ਦਾ ਪਿਆਰਾ ਹੋਵੇ, ਉਹ ਕੋਈ ਆ ਕੇ ਦੱਸੇ ਸਾਨੂੰ।
ਮਿਲ ਮੇਰੇ ਬੀਠਲਾ ਲੈ ਬਾਹੜੀ ਵਲਾਏ,
ਉਹ ਸਾਨੂੰ ਆ ਕੇ ਕਹੇ ਮਿਲ ਭਾਈ ਮੇਰੇ ਬੀਠਲ ਦੇ ਨਾਲ, ਮੇਰਾ ਦੀਨ ਉਤਪਤੀ ਕਰਨ ਵਾਲਾ, ਖਾਲ ਸਥਿਤੀ ਕਰਨ ਵਾਲਾ, ਨਾਲ ਲੈਤਾ ਕਰਨ ਵਾਲਾ। ਜੋ ਭਗਤ ਪੁੰਡਰੀਕ ਨੇ ਭਗਤੀ ਕਰਦੇ ਹੋਏ ਮਹਾਰਾਜ ਨੂੰ ਇੱਕ ਰੱਖੀ ਸੀ ਸਿਰਹਾਣੇ ਨੂੰ ਭਗਤੀ ਕਰਦੇ ਨੇ। ਜਦੋਂ ਮਹਾਰਾਜ ਦਰਸ਼ਨ ਤੇ ਸਰਗੁਣ ਸਰੂਪ ਧਾਰ ਕੇ ਇਸ ਨੂੰ ਇੱਕ ਭਗਵਾਨ ਨੂੰ ਰੱਖਣ ਵਿੱਚ ਇੱਕ ਦਾ ਨਾਮ ਬੀਠ ਹੈ ਤੇ ਲਾ ਨਾਂ ਲੈਣ ਦਾ ਜਿਹੜਾ ਭਗਤ ਦੀ ਦਿੱਤੀ ਅੰਗੀਕਾਰ ਕਰ ਲਈ ਉੱਥੇ ਉਹ ਨਾ ਬੀਠ ਨਾਮ ਭਗਵਾਨ ਦਾ ਪਿਆ, ਵੇਦਾਂ ਸ਼ਾਸਤਰਾਂ 'ਚ ਹੈ ਨਹੀਂ। ਇਹ ਭਗਤ ਬਾਣੀ 'ਚ ਮਹਾਰਾਜ ਸਾਹਿਬ ਜੀ ਨੇ ਇਸ ਪ੍ਰਕਾਰ ਭਗਤ ਤਰਲੋਚਨ ਦੀ ਰਚਨਾ ਦੁਆਰਾ ਪਹਿਲੀ ਵਾਰ ਉਚਾਰਿਆ ਹੈ। ਉਹ ਕਹਿੰਦੇ ਹਨ ਇਹ ਇੱਕ ਕੋਸ਼ ਅੱਖਰ ਦੇ ਅੱਖਰ ਅਨੁਸਾਰ ਬੀ ਨਾ ਉਤਪਤੀ ਦਾ, ਥਾ ਨਾ ਸੀ ਦਾ, ਲਾ ਨਾ ਲੈਤਾ ਦਾ। ਉਤਪਤੀ ਪਾਲਣਾ ਕਰਨ ਵਾਲਾ ਭਗਤ ਦੀ ਪ੍ਰੇਮ ਨਾਲ ਇੱਕ ਦਿੱਤੀ ਹੋਈ ਲੈ ਕੇ ਇਸਤਤ ਹੋਣ ਵਾਲਾ, ਹੇ ਮੇਰੇ ਬੀਠਲ
ਲੈ ਬਾਹੜੀ ਵਲਾਏ।
ਮੈਨੂੰ ਬਾੜੀ ਨਾਲ ਗਲਪੜੀ 'ਚ ਲੈ ਕੇ ਵਲ ਲਾ, ਮੈਨੂੰ ਜਮ ਤੋਂ ਬਚਾ ਸਕੇ ਪਾਤਸ਼ਾਹ, ਆਪ ਤੋਂ ਬਿਨਾਂ ਹੋਰ ਕੋਈ ਮੇਰਾ ਰਾਖਾ ਨਹੀਂ ਹੋਵੇਗਾ, ਆਪ ਬਿਨਾਂ ਕੌਣ ਬਚਾ ਸਕਦਾ ਹੈ। ਇਸੇ ਪ੍ਰਕਾਰ ਜੇ ਕੋਈ ਸੱਜਣ ਹੋਵੇ ਭਾਈ ਪਰਮੇਸ਼ਰ ਦਾ ਪਿਆਰਾ, ਉਹ ਕੋਈ ਆ ਕੇ ਮੈਨੂੰ ਕਹੇ ਕਿ ਮਿਲ ਮੇਰੇ ਬੀਠਲ ਪਰਮੇਸ਼ਰ ਦੇ ਨਾਲ, ਲੈ ਗਲਪੜੀ ਲੈ ਕੇ ਬਲ ਮਹਾਰਾਜ ਸਾਹਿਬ ਜੀ ਦੇ ਤਾਈਂ ਪ੍ਰੀਤ ਰੂਪੀ ਗਲਪੜੀ ਪਾ ਕੇ ਬਿਰਤੀ ਰੂਪ ਬਾਹਾਂ ਨੂੰ ਤੇ ਬੁੱਧੀ ਰੂਪ ਭੁਜਾ ਨੂੰ ਪਸਾਰ ਕੇ ਗਲਪੜੀ ਪਾ ਕੇ ਮੇਰੇ ਵਾਹਿਗੁਰੂ ਨਾਲ ਮਿਲ। ਉਹ ਵਾਹਿਗੁਰੂ ਅੱਗੇ ਅਰਦਾਸ ਕਰੇ ਮੈਨੂੰ ਮਿਲਾ ਮਹਾਰਾਜ ਆਪਣੀ ਕਿਰਪਾ ਰੂਪੀ ਭੁਜਾਂ ਦੇ ਨਾਲ ਗਲਪੜੀ ਪਾ ਕੇ।
ਮਿਲ ਮੇਰੇ ਰਮਈਆ ਮੈਂ ਲੇਹ ਛਡਾਏ।
ਫੇਰ ਮਈਆ ਰਮੇ ਹੋਏ ਪਰਮੇਸ਼ਰ ਮੈਨੂੰ ਮਿਲ ਸਕੇ, ਕਿਰਪਾ ਕਰ ਮਹਾਰਾਜ ਮੈਨੂੰ ਛੁਡਾ ਲੈ, ਆਪ ਬਿਨਾਂ ਕੋਈ ਛੁਡਾਉਣ ਵਾਲਾ ਨਹੀਂ ਹੈ ਹੋਰ।
ਰਹਾਉ ਅਨਕ ਅਨਕ ਭੋਗ ਰਾਜ ਬਿਸਰੇ ਪ੍ਰਾਣੀ।
ਹੇ ਭਾਈ ਅਨੇਕਾਂ ਜਿਹੜੇ ਪ੍ਰਾਣੀ ਸੀ ਜੀਵ ਅਨੇਕਾਂ ਭੋਗਾਂ ਵਿੱਚ ਵਾਹਿਗੁਰੂ ਤੋਂ ਵਿਸਰ ਚੁੱਕੇ ਹੈ। ਅਨੇਕ ਪ੍ਰਕਾਰ ਦੇ ਭੋਗਾਂ ਵਿੱਚ ਅਨੇਕਾਂ ਰਾਜ ਸਾਜ ਦੇ ਪ੍ਰਾਣੀ ਰਾਜਾਂ ਦੇ ਵਿੱਚ ਭੁੱਲ ਕੇ ਭੋਗਾਂ ਦੇ ਭੋਗਣ ਵਿੱਚ ਅਨੇਕਾਂ ਪ੍ਰਾਣੀ ਅਨੇਕਾਂ ਭੋਗਾਂ ਨੂੰ ਭੋਗਣ ਵਿੱਚ ਵਿਸਰ ਗਏ, ਵਾਹਿਗੁਰੂ ਨੂੰ ਭੁਲਾ ਦਿੱਤਾ ਹੈ ਤੇ ਵਿਛੜ ਚੁੱਕੇ ਆ ਮਹਾਰਾਜ ਵੱਲੋਂ।
ਸੰਸਾਰ ਸਾਗਰ ਤੈ ਅਮਰ ਭਇਆ।
ਉਹ ਐਸੇ ਕਮਲੇ ਆ, ਉਹ ਸਮਝਦੇ ਅਸੀਂ ਸੰਸਾਰ ਸਮਝਦੇ ਅਮਰ ਹੋ ਚੁੱਕੇ ਹਾਂ, ਅਸੀਂ ਮਰਨਾ ਹੀ ਨਹੀਂ ਕਦੇ, ਉਹ ਸਮਝ ਬੈਠੇ ਹਨ।
ਮਾਇਆ ਮੂਠਾ ਚੇਤਸ ਨਾਹੀ,
ਸਾਹਿਬ ਤਰਲੋਚਨ ਭਗਤ ਜੀ ਕਹਿੰਦੇ ਨੇ, ਹੇ ਮਾਇਆ ਦੇ ਲੁੱਟਿਆ ਹੋਇਆ ਪੁਰਖਾ, ਤੂੰ ਮੌਤ ਦਾ ਸਮਾਂ ਕਦੇ ਚੇਤੇ ਨਹੀਂ ਕਰਦਾ ਹੈ।
ਜਨਮ ਗਵਾਇਓ ਆਲਸੀਆ।
ਹੇ ਦਲਿੱਦਰੀਆ, ਮਹਾਰਾਜ ਦੇ ਭਜਨ ਕਰਨ ਵੱਲੋਂ ਆਪਦਾ ਜਨਮ ਹੀ ਗਵਾ ਲਿਆ ਵਿਅਰਥ। ਹੋਰ ਪਾਸੇ ਸਾਰੀ ਬਾਹਰ ਅਨੇਕ ਪ੍ਰਕਾਰ ਦੇ ਯਤਨ ਕਰਦਾ ਰਹਿੰਦਾ, ਮਹਾਰਾਜ ਦੇ ਭਜਨ ਕਰਨ ਵੇਲੇ ਆਲਸ ਕਰਦਾ, ਸਿਮਰਨ ਵੇਲੇ ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੇ, ਬਿਜਲੀ ਜਿਵੇਂ ਪਵੇ ਕਿਸੇ ਦੇ ਸਿਰ ਦੇ ਉੱਤੇ, ਸੱਤਾਂ ਧਾਤਾਂ ਦਾ ਪੱਥਰ ਪਵੇ ਜਿਵੇਂ, ਇਸ ਪ੍ਰਕਾਰ ਪਰਮੇਸ਼ਰ ਦੇ ਭਜਨ ਵਿੱਚ ਨੀਂਦ ਸਿਰ ਦੇ ਉੱਤੇ ਗੜਕਦੀ ਰਹਿੰਦੀ ਹੈ। ਮਹਾਰਾਜ ਦੇ ਭਜਨ ਵੇਲੇ ਝੱਟ ਹੀ ਲੁੜਕ ਜਾਂਦੇ ਜਿਵੇਂ ਮੌਤ ਆਈ ਹੁੰਦੀ ਹੈ, ਇਹੀ ਜਿਹੀ ਹਾਲਤ ਹੈ ਤੇਰੀ।
ਬਿਖਮ ਘੋਰ ਮਾਇਆ ਮੂਠਾ ਚੇਤਸ ਨਾਹੀ,
ਮਾਇਆ ਦੇ ਲੁੱਟਿਆ ਵਾਹਿਗੁਰੂ ਨੂੰ ਚੇਤੇ ਹੀ ਨਹੀਂ ਕਰਦਾ ਹੈ।
ਜਨਮ ਗਵਾਇਓ ਆਲਸੀਆ।
ਦਲਿੱਦਰ ਕਰਦਾ ਮਹਾਰਾਜ ਦੇ ਭਜਨ ਕਰਨ ਵੱਲੋਂ ਬਥੇਰੀ ਉਮਰ ਆ ਵੀ ਕਰ ਲਾਂਗੇ, ਕੀ ਪਤਾ ਕਿਆ ਜਾਣੋ ਇਹ ਅੰਤ ਕੋ ਹੀ ਸਾਸ ਮਤ ਹੋਏ। ਆਲਸੀਆ ਦਲਿੱਦਰੀਆ ਤਾਂ ਆਪਦਾ ਜਨਮ ਹੀ ਵਿਅਰਥ ਗਵਾ ਲਿਆ।
ਬਿਖਮ ਘੋਰ ਪੰਥ ਚਾਲਣਾ ਪ੍ਰਾਣੀ,
ਹੇ ਪ੍ਰਾਣਾ ਧਾਰੀ ਜੀ, ਬੜਾ ਕਠਿਨ ਹੈ ਜਮ ਮਾਰਗ, ਘੋਰ ਬੜਾ ਭਿਆਨਕ ਹੈ। ਪਹਾੜਾਂ ਦੀ ਉੱਤੇ ਨੀਵੀਂ ਸਿਰ ਧਾਰ ਪਹਾੜ ਹਰਨਗੇ, ਬੈਤਰਨੀ ਨਦੀ ਹੈ, 10,000 ਯੋਜਨ ਵਿੱਚ ਅੱਗ ਹੀ ਅੱਗ ਮੱਚ ਰਹੀ ਹੈ, ਉਹਦੇ ਵਿੱਚ ਹੀ ਧੋ ਕੇ ਲਿਜਾਣਗੇ ਜਮ। ਤੇ ਇਸ ਪ੍ਰਕਾਰ ਸੂਰ ਖੰਡੇ ਧਾਰ ਗਲੀ, ਖੰਡੇ ਦੀ ਧਾਰ ਵਰਗੀ ਗਲੀ ਅਤਿਅੰਤ ਭੀੜੀ ਹੈ, ਉਹਦੇ ਵਿੱਚ ਲਿਜਾਇਆ ਜਾਵੇਗਾ। ਇਸ ਪ੍ਰਕਾਰ ਕੁੰਭੀ ਨਰਕ ਆਦਿਕਾਂ 'ਚ ਪਾਇਆ ਜਾਵੇਗਾ। ਇਸੇ ਪ੍ਰਕਾਰ ਸਵਾਨ ਮੁਖ ਨਰਕ ਆਦਿਕਾਂ 'ਚ ਪਾਇਆ ਜਾਵੇਗਾ। ਬੇਅੰਤ ਕਲੇਸ਼ ਹੋਣਗੇ, ਦੁੱਖ ਹੋਣਗੇ, ਇਸ ਪ੍ਰਕਾਰ ਦੀ ਤੇਰੀ ਹਾਲਤ ਹੋਵੇਗੀ।
ਬਿਖਮ ਘੋਰ ਪੰਥ ਚਾਲਣਾ ਪ੍ਰਾਣੀ।
ਬੜਾ ਕਠਿਨ ਹੈ ਰਸਤਾ ਪਹਾੜਾਂ ਦਾ ਚੜ੍ਹਨਾ ਅਤੇ ਘੋਰ ਭਿਆਨਕ ਹੈ ਪ੍ਰਾਣੀਆਂ ਜਿਹੜੇ ਮਾਰਗ ਪਰਲੋਕ ਨੂੰ ਜਾਣਾ ਚਾਹੇ। ਇਹ ਮਾਰਗ ਗਣੇ ਜਾਹ ਨਾ ਕੋਸਾ, ਜਿਸ ਪੈਂਡੇ ਦੇ ਰਾਹ ਗਣੇ ਨਹੀਂ ਜਾਂਦੇ। 86,000 ਯੋਜਨ ਮਾਤ ਲੋਕ ਤੋਂ ਉਹ ਮੰਨਿਆ ਹੈ ਪੁਰਾਣਾਂ ਵਿੱਚ, ਗਰੁੜ ਪੁਰਾਣ 'ਚ ਲਿਖਿਆ ਹੋਇਆ ਹੈ। ਉਹਦੇ ਚੋਂ ਦੇਖ ਲਓ ਉਸ ਪ੍ਰਾਣੀ ਦੇ ਤਾਈਂ ਕਿੰਨਾ ਹਮੇਸ਼ਾ ਲਿਜਾਇਆ ਜਾਂਦਾ ਹੈ, ਇਹ ਉਹਨੂੰ ਪਹੁੰਚਾਇਆ ਜਾਂਦਾ ਹੈ। ਕਈ ਤਾਂ ਕਹਿੰਦੇ ਸਾਲ 'ਚ ਉਸ ਨੂੰ ਬੰਦੇ ਨੂੰ ਉੱਥੇ ਪਹੁੰਚਾਉਂਦੇ ਹੈ, ਸਾਲ ਮਗਰੋਂ ਤਾਂ ਸ਼ਰਾਧ ਕਰਦੇ ਹੈ, ਬਰਸੀ ਮਨਾਉਂਦੇ ਹੈ। ਪਰ ਰਹੋ ਵਿਚਾਰ, ਬੜਾ ਕਠਿਨ ਭਿਆਨਕ ਰਸਤਾ ਤੈਨੂੰ ਇਹ ਪ੍ਰਾਣੀਆਂ ਜਿਸ ਰਸਤੇ ਲਿਜਾਣਾ ਹੈ ਜਾਂ ਮਾਰਗ ਦੇ ਦੇਖੋ ਕਠਿਨ ਹੈ ਪੰਜਾਂ ਕੋਸਾਂ ਦਾ ਲੰਘਣਾ, ਇਹ ਘੋਰ ਭਿਆਨਕ ਹੈ ਕਾਮ ਕ੍ਰੋਧ ਆਦਿਕਾਂ ਦਾ ਲੰਘਣਾ, ਰਸਤਾ ਬੇਅੰਤ ਹੈ ਮਾਰਗ ਦੁਖਦਾਇਕ ਮੌਤ ਦਾ ਹੈ ਪ੍ਰਾਣੀਆਂ।
ਰਵ ਸਸ ਕਹਿ ਨਾ ਪਰਵੇਸੰ,
ਨਾ ਸੂਰਜ ਉੱਥੇ ਰੋਸ਼ਨੀ ਕਰੂਗਾ ਤੇ ਨਾ ਉੱਥੇ ਚੰਦਰਮਾ ਦੀ ਰੋਸ਼ਨੀ ਹੋਣੀ ਹੈ। ਜੇ 12 ਸੂਰਜ ਚੜ੍ਹ ਜਾਣ ਤਾਂ ਵੀ ਕਾਲੇ ਕੁੱਛ ਹੋ ਜਾਣਗੇ।
ਕਾਲੇ ਤਵੇ ਵਰਗੇ ਹੋ ਜਾਣਗੇ। ਤੇ ਸੂਰਜ ਚੰਦਰਮਾ ਦੀ ਝੱਕੀ ਰੋਸ਼ਨੀ ਪੁੱਜਣੀ ਹੈ, ਉੱਥੇ ਪ੍ਰਵੇਸ਼ ਹੀ ਨਹੀਂ ਹੋ ਸਕਦਾ। 6-6 ਮਹੀਨੇ ਦੀ ਜਿਵੇਂ ਰਾਤ ਆਪਣੇ ਮੁਲਕਾਂ ਵਿੱਚ ਹੀ ਹੈ, 6 ਮਹੀਨੇ ਦਾ ਦਿਨ ਹੈ, ਇਸੇ ਪ੍ਰਕਾਰ ਲੋਕ ਕਹਿੰਦੇ ਆ 9 ਪੋਹ ਤੋਂ ਲਾ ਕੇ 9 ਹਾੜ ਤੱਕ ਤਾਂ ਕਿ ਚਾਨਣ ਹੁੰਦਾ ਹੈ ਜਿਹੜਾ ਮਰੇ ਆਦਮੀ। ਉਹ ਜਿਹੜਾ 9 ਹਾੜ ਤੋਂ ਲਾ ਕੇ 9 ਪੋਹ ਤੱਕ ਮਰੇ, ਉਹ ਕਹਿੰਦਾ ਹਨੇਰ ਰਾਹ 'ਚ ਜਾਂਦਾ। ਇਹਨਾਂ ਦੀਆਂ ਗੱਲਾਂ ਪੁਰਾਣਾਂ 'ਚ ਲਿਖੀਆਂ ਹੋਈਆਂ। ਰਹੋ ਵਿਚਾਰ। ਮਹਾਰਾਜ ਕਹਿੰਦੇ ਸੂਰਜ ਤੇ ਚੰਦਰਮਾ ਦਾ ਉੱਥੇ ਪ੍ਰਵੇਸ਼ ਹੀ ਨਹੀਂ ਹੈ, ਉਹ ਚਾਨਣ ਹੀ ਨਹੀਂ ਕਰ ਸਕਦੇ ਉੱਥੇ।
ਮਾਇਆ ਮੋਹ ਤਬ ਵਿਸਰ ਗਿਆ।
ਹੇ ਜੀਵ, ਮਾਇਆ ਦੇ ਮੋਹ ਵਿੱਚ ਤੂੰ ਉਦੋਂ ਹੁਣ ਲੱਗਾ ਹੋਇਆ, ਉਦੋਂ ਤਾਂ ਭੁੱਲ ਹੀ ਜਾਊ ਨਾ ਮਾਇਆ ਦਾ ਮੋਹ। ਹੁਣ ਤਾਂ ਮਾਇਆ ਦਾ ਮੋਹ ਛੱਡਦਾ ਨਹੀਂ ਹੈ, ਥੋੜ੍ਹੀ ਥੋੜ੍ਹੀ ਚੀਜ਼ ਵਾਸਤੇ ਲਾਲਚ ਕਰਦਾ ਰਹਿੰਦਾ ਹੈ ਕਿ ਜਾਵੇ ਨਾ ਮੇਰੇ ਹੱਥੋਂ ਪੈਸਾ ਆਇਆ ਹੋਇਆ। ਇਸ ਪ੍ਰਕਾਰ ਮਾਇਆ
ਮਾਇਆ ਮੋਹ ਤਬ ਵਿਸਰ ਗਿਆ।
ਉਦੋਂ ਮਾਇਆ ਦੇ ਮੋਹ ਵਿੱਚ ਲੱਗੇ ਹੋਏ ਨੂੰ ਦੁਨੀਆ ਨੂੰ ਤਾਂ ਵਿਸਰ ਜਾਣਾ ਤੂੰ। ਇਸ ਨੂੰ ਮਾਇਆ ਸਾਂਭ ਲਈ, ਤੈਨੂੰ ਤਿਣਕੇ ਤੋੜ ਕੇ ਕਹਿਣਗੇ ਜਤਰ ਆ ਤਤਰ ਗਸ਼ਤੀ। ਇਸ ਤਰ੍ਹਾਂ ਮਾਇਆ ਦਾ ਮੋਹ ਉਦੋਂ ਵਿਸਰ ਜਾਊ ਤੈਨੂੰ, ਉਦੋਂ ਮਰੇ ਤੋਂ ਕੀ ਵਿਸਰਨਾ। ਮਾਇਆ ਦੇ ਮੋਹ ਜਾਂ ਸੱਪ ਬਣੇਗਾ ਕਿਤੇ, ਤੇ ਜਾਂ ਮਾਇਆ ਦਾ ਮੋਹ ਹੋਇਆ ਕਿਸੇ ਹੋਰ ਨਾਲ ਜੂਨਾਂ 'ਚ ਪਾਉਂਦਾ ਫਿਰੇਗਾ। ਇਉਂ ਮਾਇਆ ਦਾ ਮੋਹ ਉਦੋਂ ਨਹੀਂ ਵਿਸਰਨਾ, ਉਦੋਂ ਤਾਂ ਬਈ ਮਾਇਆ ਦੇ ਮੋਹ 'ਚ ਪੈ ਕੇ ਤੂੰ ਵਿਛੜ ਹੀ ਜਾਵੇਗਾ ਮਹਾਰਾਜ ਤੋਂ।
ਜਾਂ ਤਜੀ ਅਲੇ ਸੰਸਾਰੰ।
ਜਦੋਂ ਸੰਸਾਰ ਛੱਡ ਗਿਆ ਉਦੋਂ ਮਾਇਆ ਦਾ ਮੋਹ ਤੈਥੋਂ ਭੁੱਲੂਗਾ ਨਹੀਂ ਭੁੱਲਣਾ। ਉਹ ਵਾਸਨਾ ਵਧਾ ਜਨਮ ਧਾਰ ਰਿਹਾ, ਜਿਹਤੋਂ ਲੈਣੇ ਹੈ ਉਹਨਾਂ ਦੇ ਘਰ ਜੰਮ ਕੇ ਮੁੰਡਾ ਬਣ ਕੇ ਜਾਂ ਦਾਨ ਕਰਾ ਲੇਗਾ, ਜਾਂ ਜਿਹਨੂੰ ਦੇਣੇ ਹੈ ਉਹਨਾਂ ਦਾ ਬਲਦ ਬਣ ਕੇ ਵਗਦਾ ਫਿਰੇਗਾ।
ਆਜ ਮੇਰਾ ਮਨ ਪ੍ਰਗਟ ਭਇਆ ਹੈ।
ਭਗਤ ਤਰਲੋਚਨ ਜੀ ਕਹਿੰਦੇ ਅੱਜ ਸਾਡੇ ਮਨ 'ਚ ਗੱਲ ਪ੍ਰਗਟ ਹੋ ਗਈ ਹੈ।
ਏਸੀ ਅਲੇ ਧਰਮ ਰਾਉ।
ਜਿਸ ਤਰ੍ਹਾਂ ਭਾਈ ਸਾਹਿਬ ਸਿੰਘ ਜੀ ਮੁੰਡਾ ਕੋਈ ਬਾਹਲਾ ਵਿਗੜਿਆ ਹੋਇਆ ਹੋਵੇ, ਉਸ ਮੁੰਡੇ ਵਿਗੜੇ ਨੂੰ ਪੰਚਾਇਤ 'ਚ ਲੈ ਜਾਈਦਾ। ਪੰਚਾਇਤ 'ਚ ਲਿਜਾ ਕੇ ਮਾਪੇ ਕਹਿੰਦੇ ਸਾਨੂੰ ਪਤਾ ਲੱਗਾ ਵੀ ਅੱਜ ਤੂੰ ਹੁਣ ਜੇਲ੍ਹ ਯਾਤਰਾ ਜ਼ਰੂਰ ਕਰੇਗਾ, ਤੂੰ ਜ਼ਰੂਰ ਕੈਦੀ ਹੋਵੇਂਗਾ, ਤੂੰ ਪਾਤਸ਼ਾਹ ਦੀ ਕੈਦ 'ਚ ਪੈ ਕੇ ਉੱਥੇ ਕੈਦਖਾਨੇ 'ਚ ਹੀ ਮਰੇਗਾ, ਮੈਨੂੰ ਪਤਾ ਹੈ। ਇਸੇ ਪ੍ਰਕਾਰ ਭਗਤ ਤਰਲੋਚਨ ਜੀ ਕਹਿੰਦੇ ਹਨ ਅੱਜ ਇਹ ਮਨੁੱਖਾ ਜਨਮ ਪਾ ਕੇ ਸਾਡੇ ਮਨ 'ਚ ਗੱਲ ਪ੍ਰਗਟ ਹੋ ਗਈ, ਸਹੀ ਹੋ ਗਈ ਹੈ।
ਆਜ ਮੇਰਾ ਮਨ ਪ੍ਰਗਟ ਭਇਆ ਹੈ। ਏਸੀ ਅਲੇ ਧਰਮ ਰਾਉ।
ਤੂੰ ਧਰਮਰਾਜ ਦੇ ਦਰਸ਼ਨ ਜ਼ਰੂਰ ਵੇਖੇਗਾ। ਉਹ ਜਿਹੜਾ ਧਰਮਰਾਜ ਦਾ ਭਿਆਨਕ ਹੈ ਉਹਦੇ ਦਰਸ਼ਨ ਤੈਨੂੰ ਕਰਨੇ ਪੈਣਗੇ।
ਕਹਿ ਕਰ ਬਲ ਕਰਨ ਮਹਾਬਲੀ।
ਉੱਥੇ ਤੂੰ ਕਹਿੰਦਾ ਮੈਂ ਧਰਮਰਾਜ ਤੋਂ ਬਚ ਜਾਵਾਂਗਾ। ਉੱਥੇ ਕਰ ਗੱਲ ਕਰਨ ਜਿਹੜੇ ਸਾਧ ਸੰਗਤ ਜੀ ਹੱਥਾਂ ਦੇ ਨਾਲ ਕਰਨ ਹਾਥੀਆਂ ਨੂੰ ਦਲ ਦਿੰਦੇ ਸੀ, 10,000 ਹਾਥੀ ਦਾ ਬਲ ਸੀ ਕਰੀਚ ਦੇ ਵਿੱਚ। ਉਹ ਉਸ ਵੇਲੇ ਭੀਮ ਸੈਨ ਨੂੰ ਜਦੋਂ ਮਾਰਿਆ, ਘੁਮਿਆਰ ਦੇ ਚੱਕ ਵਾਂਗੂ ਹੱਥਾਂ ਤੇ ਬਾਹਾਂ ਤੇ ਸਿਰ ਤੋੜ ਕੇ ਵਿੱਚ ਪਾ ਦਿੱਤਾ ਸੀ ਉਹਦੇ ਪੇਟ ਦੇ। ਇਸੇ ਪ੍ਰਕਾਰ ਕਰਨ ਵਰਗੇ ਜਿਹੜੇ ਯੋਧੇ ਆ ਨਾ, ਉੱਥੇ ਜਿਹੜੇ ਹੱਥਾਂ ਨਾਲ ਹਾਥੀਆਂ ਨੂੰ ਮਲ ਸਕਦੇ ਏਡੇ ਬਲੀ ਆ, ਉਹ ਬੜੇ ਬੜੇ ਬਲੀ ਕਹਾਉਣ ਵਾਲੇ ਜਿਹੜੇ ਹਨ।
ਤਿਨ ਅਗਲੜਾ ਮੈਂ ਰਹਿਣ ਨਾ ਜਾਏ।
ਉਹਨਾਂ ਦੇ ਅੱਗਰ ਭਾਵ ਨੇ ਜਮਾਂ ਦੇ ਤੇ ਇੱਥੋਂ ਅਸੀਂ ਕਹਿੰਦੇ ਰਿਹਾ ਨਹੀਂ ਜਾਣਾ। ਜਦੋਂ ਜਮਾਂ ਨਾ ਆ ਕੇ ਦਰਸ਼ਨ ਤੋਂ ਉਦੋਂ ਪਿਸ਼ਾਬ ਦੇ ਰਸਤੇ ਜਾਂ ਪ੍ਰਾਣ ਨਿਕਲਣਗੇ ਜਾਂ ਜੰਗਲ ਦੇ ਰਸਤੇ ਤੇਰੀ ਅੰਤ ਹੋਊਗਾ, ਡਰਦੇ ਦੀ ਇਹ ਹਾਲਤ ਹੋਵੇਗੀ, ਉਹਨਾਂ ਦੇ ਸਾਹਮਣੇ ਰਹਿ ਨਹੀਂ ਸਕੇਗਾ, ਝੱਟ ਹੀ ਕੂਚ ਕਰਨਾ ਪਵੇਗਾ ਤੇਰੇ ਤਾਈਂ।
ਤੇ ਮੂੰਹ ਉਪਦੇਸ਼ ਕਰਤ ਹੈ,
ਭਗਤ ਤਰਲੋਚਨ ਜੀ ਕਹਿੰਦੇ ਜੇ ਭਾਈ ਮੇਰੇ ਤਾਈਂ ਕੋਈ ਉਪਦੇਸ਼ ਕਰਨਾ ਚਾਹੁੰਦਾ ਹੈ, ਜਿਵੇਂ ਅਕਾਲੀ ਲਹਿਰ ਵੇਲੇ ਅਕਾਲੀ ਸਿੰਘ ਕਹਿੰਦੇ ਹੁੰਦੇ ਸਨ ਕਿ ਜੇ ਭਾਈ ਸਾਨੂੰ ਕਿਸੇ ਨੇ ਪ੍ਰਚਾਰ ਕਰਨਾ ਹੈ ਤਾਂ ਪੰਥ ਦਾ ਮਲਾਪੀ ਬਣੋ, ਕੋਈ ਜਿਹੜਾ ਪੰਥ ਨਾਲ ਮਿਲੇ ਜਥੇਬੰਦੀ 'ਚ ਰਹੇ ਉਹਦਾ ਅਸੀਂ ਉਪਦੇਸ਼ ਮੰਨਾਂਗੇ, ਦੂਏ ਦਾ ਨਹੀਂ ਮੰਨਣਾ। ਇਵੇਂ ਤਰਲੋਚਨ ਭਗਤ ਜੀ ਕਹਿੰਦੇ ਹਨ ਜੇ ਕੋਈ ਸਾਨੂੰ ਉਪਦੇਸ਼ ਦੇਣਾ ਕਰਦਾ ਹੈ
ਤਾਂ ਵਣ ਤ੍ਰਿਣ ਰਤੜਾ ਨਾਰਾਇਣ।
ਤਾਂ ਇਹ ਉਪਦੇਸ਼ ਦਿਓ ਸਾਨੂੰ, ਬਿਰਛਾਂ 'ਚ ਵੀ ਕੱਖਾਂ 'ਚ ਵੀ ਪਰਮੇਸ਼ਰ ਰੰਗਿਆ ਹੋਇਆ। ਮੈਂ ਦੂਏ ਦਾ ਨਹੀਂ ਸੁਣਨਾ ਦਵੈਤ ਵਾਲੇ ਦਾ ਉਪਦੇਸ਼। ਜੇ ਕਿਸੇ ਨੇ ਸਾਨੂੰ ਉਪਦੇਸ਼ ਦੇਣਾ ਤਾਂ ਐਸਾ ਉਪਦੇਸ਼ ਦਿਓ, ਦੂਏ ਦਾ ਉਪਦੇਸ਼ ਸੁਣ ਕੇ ਕਰਨਾ ਹੀ ਕੀ ਹੈ ਜਿਹੜਾ ਨਰਕ 'ਚ ਲਿਜਾਣ ਵਾਲਾ ਹੈ। ਜੇ ਕੋਈ ਸਾਨੂੰ ਆ ਕੇ ਪ੍ਰਸ਼ਨ ਕਰੇ ਜੀ ਉਪਦੇਸ਼ ਦਿਓ ਤਾਂ ਅਸੀਂ ਉਪਦੇਸ਼ ਕਰਦੇ ਹਾਂ।
ਤਾਂ ਵਣ ਤ੍ਰਿਣ ਰਤੜਾ ਨਾਰਾਇਣ।
ਤਾਂ ਇਹ ਜਾਣੋ ਕਿ ਦੇਸ਼ਾਂ 'ਚ ਵੀ ਕੱਖਾਂ 'ਚ ਵੀ ਨਾਰਾਇਣ ਪਰਮੇਸ਼ਰ ਰੰਗਿਆ ਹੋਇਆ ਹੈ। ਮਨ ਸਰੀਰਾਂ 'ਚ ਵੀ ਤਰਨ ਇੰਦਰੀਆਂ 'ਚ ਵੀ ਪਰਮੇਸ਼ਰ ਰੋਮ ਰੋਮ 'ਚ ਸਾਰਿਆਂ ਦੇ ਰਚਿਆ ਹੋਇਆ ਹੈ।
ਐ ਜੀ ਤੂੰ ਆਪੇ ਸਭ ਕੁਛ ਜਾਣਦਾ, ਭਗਤ ਤਰਲੋਚਨ ਰਾਮਈਆ।
ਸਾਰੀ ਤੁਕ ਪੜ੍ਹ ਦਿਓ। ਆਏ ਰਮਈਆ ਜੀ, ਤਰਲੋਚਨ ਭਗਤ ਬਦਲਤ ਕਥਨ ਕਰਦੇ ਹੈ, ਤੂੰ ਅੰਤਰਜਾਮੀ ਹੈ ਮਹਾਰਾਜ, ਸਭ ਕੁਝ ਜਾਣਦਾ ਹੈ।
ਜੇ ਕੋ ਮੂੰਹ ਉਪਦੇਸ਼ ਕਰਤ ਹੈ, ਤਾਂ ਵਣ ਤ੍ਰਿਣ ਰਤੜਾ ਨਾਰਾਇਣ।
ਆਏ ਜੀ ਤੂੰ ਆਪੇ ਸਭ ਕੁਝ ਜਾਣਦਾ ਹੈ ਰਮਈਆ ਜੀ, ਤੂੰ ਆਪ ਹੀ ਸਾਰਿਆਂ ਦਾ ਅੰਤਰਜਾਮੀ ਜਾਣਦਾ ਹੈ। ਇਹ ਕਥਨ ਕਰਦੇ ਭਗਤ ਤਰਲੋਚਨ ਜੀ, ਹੇ ਰਮਈਆ ਪਰਮੇਸ਼ਰ ਜੀ, ਕਿਉਂ ਅਸੀਂ ਬੇਨਤੀ ਕਰਦੇ ਹਾਂ।
ਜੇ ਕੋ ਮੂੰਹ ਉਪਦੇਸ਼ ਕਰਤ ਹੈ, ਤਾਂ ਵਣ ਤ੍ਰਿਣ ਰਤੜਾ ਨਾਰਾਇਣ।
ਤਾਂ ਬਣ ਤਨ ਰਤੜਾ
ਐ ਜੀ ਤੂੰ ਆਪੇ ਸਭ ਕੁਛ ਜਾਣਦਾ, ਭਗਤ ਤਰਲੋਚਨ ਰਾਮਈਆ।
ਆਏ ਜੀ ਤੂੰ ਆਪੇ ਸਭ ਕੁਛ ਜਾਣ, ਭਗਤ ਤਰਲੋਚਨ ਰਾਮਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਗਤ ਬਾਣੀ ਸਾਹਿਬ ਸਿੰਘ ਜੀ ਸ੍ਰੀ ਰਾਗ ਦੀ ਆਰੰਭ ਹੋਈ ਹੈ। ਸ੍ਰੀ ਗੋਬਿੰਦ।
ਜੀ ਵਾਹਿਗੁਰੂ ਜੀ ਕੀ ਫਤਿਹ।